ਦਾ ਮਹਿਲਾ ਸੈੱਲ ਹੈ, ਵੂਮਨ ਸੈੱਲ ਹੈ, ਉਹਨਾਂ ਨਾਲ ਕੋਈ ਉਤਪੀੜਨ ਹੁੰਦਾ ਹੈ, ਕੋਈ ਦਸ਼ਾ ਹੁੰਦੀ ਹੈ, ਉੱਥੇ ਜਾ ਕੇ ਆਪਣੀ ਕੰਪਲੇਂਟ ਦੇ ਸਕਦੇ ਆ, ਪਰ ਬੰਦਿਆਂ ਲਈ ਕੁਝ ਵੀ ਨਹੀਂ ਹੈ। 74% ਮੁੰਡੇ ਵਿਚਾਰੇ ਝੂਠੇ ਰੇਪ ਕੇਸ 'ਚ ਜੇਲ੍ਹ 'ਚ ਬੈਠੇ, ਕੋਈ ਇਨਵੈਸਟੀਗੇਸ਼ਨ ਨਹੀਂ ਹੈ। ਕੁੜੀ ਦਾ ਸਿਰਫ ਇੱਕ ਬਿਆਨ ਮੁੰਡੇ ਨੂੰ 2-2 3-3 ਸਾਲ ਲਈ ਜੇਲ੍ਹਾਂ 'ਚ ਪਾ ਦਿੰਦਾ ਹੈ। ਅੱਜ ਦੇ ਟਾਈਮ 'ਚ ਹਰ 4 ਮਿੰਟ ਦੇ ਵਿੱਚ ਇੱਕ ਮੁੰਡਾ ਸੁਸਾਈਡ ਕਰ ਰਿਹਾ, ਜੋ ਕਿ NCRB ਦਾ ਡਾਟਾ ਹੈ, ਜਿਹਦੇ ਕਰਕੇ ਸਮਾਜ ਦੇ ਵਿੱਚ ਕਿੰਨੂੰ ਅੱਗੇ ਆਉਣ ਦੀ ਲੋੜ ਸੀਗੀ। ਸੋ ਸਾਡੀ ਸੰਸਥਾ ਬੇਟਾ ਬਚਾਓ ਦੇਸ਼ ਬਚਾਓ ਆਵਾਜ਼ ਪਾਵਰ ਆਫ ਮੈਨ ਇਸ ਮੁਹਿੰਮ ਨੂੰ ਲੈ ਕੇ ਚੱਲੀ ਹੈ। ਇਸ ਮੁਹਿੰਮ ਦੀ ਸ਼ੁਰੂਆਤ 2.5 ਸਾਲ ਪਹਿਲੇ ਕੀਤੀ ਸੀਗੀ। ਸੋ ਅੱਜ ਇਸ ਮੁਹਿੰਮ ਨੂੰ ਦੇਖਦੇ ਦੇਖਦੇ ਅਸੀਂ ਕਿੰਨੇ ਮੁੰਡਿਆਂ ਦੀ ਜਾਨ ਬਚਾਤੀ। ਉਹਨਾਂ ਨੂੰ ਯੂਥ ਨੂੰ ਆਪਾਂ ਅਵੇਅਰ ਕਰਦੇ ਹਾਂ ਕਿ ਤੁਸੀਂ ਆਪਣੇ ਲੀਗਲ ਰਾਈਟ ਬਾਰੇ ਜਾਣੋ।
ਜੇਕਰ ਲੜਕੀਆਂ ਲੜਕੇ ਬਰਾਬਰ ਨੇ, ਫਿਰ ਲੱਗਦਾ ਨਹੀਂ ਵੀ ਕਾਨੂੰਨ ਵੀ ਬਰਾਬਰ ਹੋਣੇ ਚਾਹੀਦੇ ਦੋਵਾਂ ਦੇ ਲਈ?
ਜਿਹੜੀ ਵੀ ਕੁੜੀ ਹੈ ਉਹਨੂੰ ਕਿਹਾ ਜਾ ਰਿਹਾ ਕਿ ਤੁਸੀਂ ਫੈਮਿਲੀ ਤੋੜੋ, ਤੁਹਾਨੂੰ 10 ਲੱਖ ਮਿਲੂਗਾ, 20 ਲੱਖ ਮਿਲੂਗਾ, 50 ਲੱਖ। ਸੁਸਾਇਟੀ ਨੂੰ ਫੈਮਿਲੀ ਨੂੰ ਜੋੜਨ ਵੱਲ ਕਿਸੇ ਦਾ ਧਿਆਨ ਨਹੀਂ ਹੈ।
ਸਮਾਜ ਦੇ ਵਿੱਚ ਵੱਡੇ ਪੱਧਰ ਤੇ ਕਹਿੰਦੇ ਜਿਹੜੇ ਰੇਪ ਕੇਸਿਸ ਨੇ ਉਹ ਵੀ ਬੜੇ ਫੇਕ ਪਾਏ ਜਾਂਦੇ ਆ।
ਬਿਲਕੁਲ, ਸਾਡੇ ਕੋਲ ਰੀਸੈਂਟ ਇੱਕ ਕੇਸ ਆਇਆ, ਮੁੰਡਾ ਤੇ ਕੁੜੀ ਦੋਨੋਂ ਆਪਸੀ ਰਿਲੇਸ਼ਨ 'ਚ ਸੀਗੇ। 3 ਸਾਲ ਬਾਅਦ ਕੁੜੀ ਮੁੱਕਰ ਗਈ ਵਿਆਹ ਤੋਂ ਬਾਅਦ, ਤੇ ਕੁੜੀ ਨੇ ਐਲੀਗੇਸ਼ਨ ਲਗਾਤੇ ਕਿ ਮੇਰੇ ਨਾਲ ਧੱਕਾ ਕਰ ਰਿਹਾ ਸੀ, ਬਾਹਰ ਜਾਣ ਦਾ ਝਾਂਸਾ ਦੇ ਕੇ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦਾ। ਅੱਜ ਉਹ ਮੁੰਡਾ ਜੇਲ੍ਹ 'ਚ ਬੈਠਾ।
ਸਰਕਾਰ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਤੁਹਾਡੀ ਗੱਲਬਾਤ ਚੱਲੀ ਕੋਈ ਕਾਨੂੰਨ ਬਣਾਉਣ ਦੇ ਹਾਲੇ ਤੱਕ ਕੋਈ ਚੱਲ ਰਹੀ ਉਦਾਂ ਦੀ ਗੱਲ ਤੁਹਾਡੀ ਕੋਈ ਕਿਸੇ ਨਾਲ?
ਨਹੀਂ, ਸਰਕਾਰਾਂ ਨੂੰ ਅਸੀਂ ਮੰਗ ਪੱਤਰ ਦਿੰਦੇ ਰਹਿੰਦੇ ਆ, ਬਟ ਸਰਕਾਰਾਂ ਨੂੰ ਇੱਕ ਮਹਿਲਾ ਵੋਟ ਬੈਂਕ ਬਣਾ ਲਿਆ ਸਰਕਾਰਾਂ ਨੇ। ਉਹਨਾਂ ਨੂੰ ਪਤਾ ਕਿ ਅਸੀਂ ਜੇ ਮਹਿਲਾ ਬਾਰੇ ਕੁਝ ਬੋਲਿਆ ਤਾਂ ਸਾਨੂੰ ਵੋਟਾਂ ਨਹੀਂ ਪੈਣੀਆਂ।
ਜਿਵੇਂ ਸਮਾਜ 'ਚ ਕਹਿੰਦੇ ਆ ਕਿ ਲੜਕੀਆਂ ਸੁਰੱਖਿਅਤ ਨਹੀਂ ਆ, ਲੜਕੀਆਂ ਇਕੱਲੀਆਂ ਨਹੀਂ ਚਾਹਦੀਆਂ, ਲੱਗਦਾ ਵੀ ਹੁਣ ਲੜਕੇ ਵੀ ਜਿਹੜੇ ਸੁਰੱਖਿਅਤ ਨਹੀਂ ਰਹੇ ਸਮਾਜ ਦੇ ਵਿੱਚ?
ਬਿਲਕੁਲ ਸੁਰੱਖਿਅਤ ਨਹੀਂ ਹੈ, ਉਹਨਾਂ ਨੂੰ ਮਰਨ ਉੱਤੇ ਮਜਬੂਰ ਕੀਤਾ ਜਾ ਰਿਹਾ। ਜੇ ਵੈਸੇ ਨਹੀਂ ਮਰ ਰਹੇ, ਝੂਠੇ ਕੇਸ ਪਾ ਦਿਓ, ਝੂਠੇ ਕੇਸ ਨਹੀਂ ਪਾ ਰਹੇ, ਉਹਨਾਂ ਦੀ ਮਾਪਿਓ ਨੂੰ ਖਿੱਚ ਲਓ, ਉਹਨਾਂ ਦੇ ਮਾਪਿਓ ਨੂੰ, ਉਹਨਾਂ ਦੀ ਭੈਣਾਂ ਨੂੰ ਖਿੱਚ ਲਓ। ਜਦੋਂ ਤੱਕ ਅੱਜ ਦੇ ਟਾਈਮ 'ਚ ਬੰਦਾ ਮਰ ਨਹੀਂ ਜਾਂਦਾ ਨਾ ਝੂਠੇ ਕੇਸਾਂ ਤੋਂ, ਉਦੋਂ ਤੱਕ ਸਮਾਜ 'ਚ ਪੁਲਿਸ ਤੋਂ ਲੈ ਕੇ ਕੋਰਟ ਕਚਹਿਰੀ ਤੱਕ ਕੋਈ ਉਹਦਾ ਪਿੱਛਾ ਨਹੀਂ ਛੱਡ ਰਿਹਾ।
ਸਰ, ਸਮਾਜ ਦੇ ਵਿੱਚ ਇਹ ਗੱਲ ਹੁੰਦੀ ਹੈ ਬਾਈ ਕਿ ਕਹਿੰਦੇ ਕਿ ਲੜਕੀਆਂ ਕਮਜ਼ੋਰ ਆ, ਲੜਕੀਆਂ ਨਾਲ ਧੱਕਾ ਬੜਾ ਹੁੰਦਾ ਆ, ਤਾਂ ਉਸੇ ਕਰਕੇ ਮੁੰਡਿਆਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਮਜ਼ਬੂਤ ਹੋ, ਤੁਸੀਂ ਸਟਰੋਂਗ ਹੋ, ਤੁਸੀਂ ਝੱਲ ਲਵੋਗੇ। ਤਾਂ ਕਰਕੇ ਲੱਗਦਾ ਨਹੀਂ ਕਿ ਤਾਂ ਕਰਕੇ ਕਾਨੂੰਨ ਹੈ ਜਿਹੜੇ ਨਹੀਂ ਬਣੇ, ਜਾਂ ਹੁਣ ਤੁਹਾਨੂੰ ਕਿਉਂ ਲੱਗਦਾ ਕਿ ਬਣਨੇ ਚਾਹੀਦੇ ਆ?
ਇਸੇ ਮਜ਼ਬੂਤੀ ਦੇ ਕਾਰਨ ਮੁੰਡਿਆਂ ਨੇ ਸੋਚ ਸੋਚ ਕੇ ਕਿ ਮੈਂ ਮਜ਼ਬੂਤ ਹਾਂ, ਲੋਕ ਮੈਨੂੰ ਕੀ ਕਹਿਣਗੇ ਜਦੋਂ ਮੈਂ ਰੋਵਾਂਗਾ, ਅੱਜ ਇਹ ਦਸ਼ਾ ਹੋ ਗਈ ਕਿ ਆਪਾਂ ਸੁਸਾਈਡ ਵੱਲ ਆ ਗਏ ਹਾਂ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਸਮਾਜ ਦੇ ਵਿੱਚ ਅਕਸਰ ਆਖਿਆ ਜਾਂਦਾ ਕਿ ਲੜਕੀਆਂ ਨਾਲ ਬੜੇ ਭੇਦਭਾਵ ਕੀਤੇ ਜਾਂਦੇ ਆ, ਲੜਕੀਆਂ ਦੇ ਨਾਲ ਬੜਾ ਧੱਕਾ ਕੀਤਾ ਜਾਂਦਾ, ਜਿਸ ਤੋਂ ਬਾਅਦ ਕਈ ਸੰਸਥਾਵਾਂ ਬਣੀਆਂ ਨੇ, ਜਿਹੜੀ ਇੱਕ ਮਸ਼ਹੂਰ ਨਾਮ ਹੈ ਬੇਟੀ ਬਚਾਓ, ਕਿ ਬੇਟੀਆਂ ਨੂੰ ਬਚਾਓ, ਬੇਟੀਆਂ ਨੂੰ ਪੜ੍ਹਾਓ। ਪਰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਆ ਕਿ ਇੱਕ ਸੰਸਥਾ ਆ ਬੇਟਾ ਬਚਾਓ ਆ। ਸਾਡੇ ਨਾਲ ਸਾਰੇ ਜਿਹੜੇ ਜਥੇਬੰਦੀ ਦੇ ਵੀਰ ਨੇ, ਪ੍ਰਧਾਨ ਨੇ, ਅਹੁਦੇਦਾਰ ਨੇ, ਗੱਲਬਾਤ ਉਹਨਾਂ ਦੇ ਨਾਲ ਕਰਦੇ ਆ ਕਿ ਕਿਉਂ ਲੋੜ ਪੈ ਗਈ ਅਜਿਹਾ ਕੀ ਵਾਪਰ ਗਿਆ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ, ਵਧੀਆ ਵਧੀਆ
ਜੀ। ਬਾਈ, ਸਭ ਤੋਂ ਪਹਿਲਾਂ ਜਿਵੇਂ ਮੈਂ ਗੱਲ ਕੀਤੀ ਕਿ ਸਮਾਜ ਦੇ ਵਿੱਚ ਬੜੀਆਂ ਗੱਲਾਂ ਨੇ ਕਿ ਲੜਕੀਆਂ ਨਾਲ ਧੱਕੇ ਹੁੰਦੇ ਆ, ਲੜਕੀਆਂ ਦੇ ਨਾਲ ਜ਼ਬਰ ਹੁੰਦਾ ਆ, ਜਿਸ ਤੋਂ ਬਾਅਦ ਬੇਟੀਆਂ ਨੂੰ ਬਚਾਉਣ ਦੀ ਗੱਲ ਆਖੀ ਜਾਂਦੀ ਆ, ਪਰ ਤੁਹਾਡੀ ਇੱਕ ਨਵੀਂ ਚੀਜ਼ ਦੇਖੀ ਹੈ ਕਿ ਬੇਟਾ ਬਚਾਓ ਸੰਸਥਾ, ਇਹ ਬਾਈ ਕੀ ਚੱਕਰ ਹੈ ਸਾਰਾ ਇਹ?
ਕਿਉਂਕਿ ਸਰ ਬੇਟਿਆਂ ਨੂੰ ਦਿਖਾਇਆ ਨਹੀਂ ਗਿਆ ਸਮਾਜ 'ਚ, ਉਹਨਾਂ ਦੇ ਦਰਦ ਨੂੰ, ਉਹਨਾਂ ਦੀ ਪੀੜਾ ਨੂੰ ਕਦੇ ਸਮਾਜ 'ਚ ਦਿਖਾਇਆ ਨਹੀਂ ਗਿਆ, ਜਿਹਦੇ ਨਾਲ ਵੱਧਦੇ ਵੱਧਦੇ ਅੱਜ ਦੇ ਟਾਈਮ 'ਚ ਹਰ 4 ਮਿੰਟ ਦੇ ਵਿੱਚ ਇੱਕ ਮੁੰਡਾ ਸੁਸਾਈਡ ਕਰ ਰਿਹਾ, ਜੋ ਕਿ NCRB ਦਾ ਡਾਟਾ ਹੈ, ਜਿਹਦੇ ਕਰਕੇ ਸਮਾਜ ਦੇ ਵਿੱਚ ਕਿੰਨੂੰ ਅੱਗੇ ਆਉਣ ਦੀ ਲੋੜ ਸੀਗੀ।
ਜੀ।
ਸੋ ਸਾਡੀ ਸੰਸਥਾ ਬੇਟਾ ਬਚਾਓ ਦੇਸ਼ ਬਚਾਓ ਆਵਾਜ਼ ਪਾਵਰ ਆਫ ਮੈਨ ਇਸ ਮੁਹਿੰਮ ਨੂੰ ਲੈ ਕੇ ਚੱਲੀ ਹੈ, ਜਿਨ ਬੇਟਿਆਂ ਦੇ ਉੱਪਰ ਝੂਠੇ ਕੇਸ ਹੋ ਰਹੇ ਹੈ, ਜਿਹੜੇ ਵਿਚਾਰੇ ਸੁਸਾਈਡ ਕਰ ਰਹੇ ਹੈ, ਕਿਉਂਕਿ ਸਰਕਾਰ ਵੱਲੋਂ ਭਾਜੀ ਕੋਈ ਹੈਲਪਲਾਈਨ ਨੰਬਰ ਨਹੀਂ ਹੈ, ਕੋਈ ਸਰਕਾਰ ਵੱਲੋਂ ਕੋਈ ਸੈਂਟਰ ਨਹੀਂ ਖੋਲ੍ਹੇ ਹੋਏ, ਜਿੱਦਾਂ ਮਹਿਲਾ ਸੈੱਲ ਹੈ, ਵੂਮਨ ਸੈੱਲ ਹੈ, ਉਹਨਾਂ ਨਾਲ ਕੋਈ ਉਤਪੀੜਨ ਹੁੰਦਾ ਹੈ, ਕੋਈ ਦਸ਼ਾ ਹੁੰਦੀ ਹੈ, ਉੱਥੇ ਜਾ ਕੇ ਆਪਣੀ ਕੰਪਲੇਂਟ ਦੇ ਸਕਦੇ ਆ, ਪਰ ਬੰਦਿਆਂ ਲਈ ਕੁਝ ਵੀ ਨਹੀਂ ਹੈ।
ਜੀ ਜੀ, ਕੁਝ ਵੀ ਨਹੀਂ।
ਸੋ ਇਸੇ ਲਈ ਸਾਡੀ ਮੁਹਿੰਮ ਸ਼ੁਰੂ ਕੀਤੀ ਹੈ।
ਇਹ ਕਦੋਂ ਸ਼ੁਰੂਆਤ ਕੀਤੀ ਹੈ ਤੁਹਾਡੀ ਇਸ ਮੁਹਿੰਮ ਦੀ ਤੁਸੀਂ?
ਇਸ ਮੁਹਿੰਮ ਦੀ ਸ਼ੁਰੂਆਤ 2.5 ਸਾਲ ਪਹਿਲੇ ਕੀਤੀ ਸੀਗੀ। ਸੋ ਅੱਜ ਇਸ ਮੁਹਿੰਮ ਨੂੰ ਦੇਖਦੇ ਦੇਖਦੇ ਅਸੀਂ ਕਿੰਨੇ ਮੁੰਡਿਆਂ ਦੀ ਜਾਨ ਬਚਾਤੀ। ਉਹਨਾਂ ਨੂੰ, ਯੂਥ ਨੂੰ ਆਪਾਂ ਅਵੇਅਰ ਕਰਦੇ ਹਾਂ ਕਿ ਤੁਸੀਂ ਆਪਣੇ ਲੀਗਲ ਰਾਈਟ ਬਾਰੇ ਜਾਣੋ, ਕਿਉਂਕਿ ਯੂਥ ਇਸ ਚੀਜ਼ ਨੂੰ ਬੜਾ ਇਗਨੋਰ ਕਰ ਰਿਹਾ ਹੈ ਕਿ ਮੈਂ ਬੜਾ ਕੌਨਫੀਡੈਂਟ ਹਾਂ ਕਿ ਮੇਰਾ ਜਿਹਦੇ ਨਾਲ ਵਿਆਹ ਹੋਊਗਾ ਉਹ ਬੜੀ ਸਹੀ ਹੋਊਗੀ, ਬਟ ਇਸੇ ਕੌਨਫੀਡੈਂਟ ਦੇ ਕਾਰਨ ਅੱਜਕੱਲ ਜਿਹੜਾ ਨਿਊ ਯੂਥ ਹੈ ਉਹ ਇਸ ਸਕੈਮ ਦਾ ਸ਼ਿਕਾਰ ਹੋ ਰਿਹਾ ਮੈਰਿਜ ਦੇ ਕਾਰਨ, ਜੋ ਕਿ ਕੋਰਟ ਕਚਹਿਰੀਆਂ 'ਚ ਖੜਾ ਹੈ।
ਕਿਹੜੇ ਕਿਹੜੇ ਧੱਕੇ ਆ ਜਿਹੜੇ ਲੜਕਿਆਂ ਦੇ ਨਾਲ, ਮੁੰਡਿਆਂ ਦੇ ਨਾਲ ਹੁੰਦੇ ਆ, ਜੋ ਤੁਹਾਡੇ ਹੁਣ ਤੱਕ ਸਾਹਮਣੇ ਆਏ ਨੇ ਸਮਾਜ ਦੇ ਵਿੱਚ?
ਸਭ ਤੋਂ ਵੱਡਾ ਧੱਕਾ ਝੂਠੇ ਕੇਸ, ਬਿਨਾਂ ਇਨਵੈਸਟੀਗੇਸ਼ਨ ਤੋਂ ਦਾਜ ਦਹੇਜ ਦਾ ਕੇਸ, ਉਹਨਾਂ ਦੇ ਬਜ਼ੁਰਗ ਮਾਪੇ ਨੂੰ, ਉਹਨਾਂ ਦੀ ਭੈਣਾਂ ਨੂੰ, ਉਹਨਾਂ ਦੇ ਭਰਾਵਾਂ ਨੂੰ ਕੋਰਟ ਕਚਹਿਰੀਆਂ 'ਚ ਘਸੀਟ ਲਿੱਤਾ ਜਾਂਦਾ ਹੈ, ਪੁਲਿਸ ਵੱਲੋਂ ਹਰਾਸ ਕੀਤਾ ਜਾਂਦਾ ਹੈ, ਉਹਨਾਂ ਨੂੰ ਮੌਤ ਵੱਲ ਲੈ ਜਾਣ ਨੂੰ ਮਜਬੂਰ ਕੀਤਾ ਜਾਂਦਾ ਹੈ, ਜਿਹਦੇ ਕਰਕੇ ਅੱਜ ਅਸੀਂ ਖੜੇ ਹਾਂ। ਇਹ ਧੱਕਿਆਂ ਦੇ ਕਾਰਨ ਕੋਈ ਵਿਚਾਰਾ ਮੁੰਡਾ ਆਪਣੇ ਆਪ ਨੂੰ ਨਹੀਂ ਝੇਲ ਸਕਦਾ, ਜਿਹਦੇ ਕਰਕੇ ਉਹ ਸੁਸਾਈਡ ਕਰ ਲੈਂਦਾ। ਸੋ ਸਾਡੀ ਮੁਹਿੰਮ ਉਸ ਮੁੰਡਿਆਂ ਨੂੰ ਬਚਾਉਣ ਵਾਸਤੇ ਖੜੀ ਹੈ।
ਕਿੰਨੇ ਕੇਸ ਬਈ ਤੁਹਾਡੇ ਸਾਹਮਣੇ ਜਾਂ ਤੁਹਾਡੇ ਟੱਚ ਦੇ ਵਿੱਚ ਆਏ ਆ ਜਿਹੜੇ ਤੁਸੀਂ ਹੱਲ ਕਰਵਾ ਦਿੱਤੇ ਹੁਣ ਤੱਕ, ਜਾਂ ਕਿੰਨੇ ਕੇਸ ਹੋਰ ਲਗਾਤਾਰ ਹਰ ਰੋਜ਼ ਤੁਹਾਨੂੰ ਆ ਕੇ ਮਿਲਦੇ ਨੇ?
ਬਿਲਕੁਲ, ਸਾਡੇ ਆਲ ਓਵਰ ਇੰਡੀਆ 'ਚ 6 ਹੈਲਪਲਾਈਨ ਨੰਬਰ ਚੱਲ ਰਹੇ ਹੈ, ਜੋ ਆਲ ਓਵਰ ਇੰਡੀਆ 'ਚ 6 ਹੈਲਪਲਾਈਨ ਦੇ ਨਾਲ ਨਾਲ ਉਹਨਾਂ ਨੂੰ ਰੋਜ਼ ਦੀਆਂ 200 ਤੋਂ 300 ਕਾਲਸ ਆ ਰਹੀਆਂ, ਰੋਜ਼ ਦੀਆਂ ਆ ਰਹੀਆਂ।
ਰੋਜ਼ ਦੀਆਂ?
ਸੋ ਅਵੇਅਰਨੈਸ ਕਰ ਰਹੇ ਹਾਂ ਆਲ ਓਵਰ ਵਰਲਡ ਤੋਂ। ਆਪਾਂ ਇਹ ਨਹੀਂ ਕਹਿ ਸਕਦੇ ਇੰਡੀਆ 'ਚ ਪਰੇਸ਼ਾਨ ਹੈ, ਜਿੱਦਾਂ ਅੱਜ ਤੁਸੀਂ ਆਏ ਹੋ ਕਿ NRIs ਜਿਹੜੇ ਦਿੱਕਤ 'ਚ ਹੈ, ਆਲ ਓਵਰ ਕੈਨੇਡਾ, UK, Delhi, ਜਿਹੜੀ ਮਰਜ਼ੀ ਸਾਈਡ ਚਲੇ ਜਾਓ, ਕਿਉਂਕਿ ਕਾਨੂੰਨ ਤਾਂ ਪੂਰੇ ਇੰਡੀਆ 'ਚ ਹੀ ਨਹੀਂ ਹੈ ਨਾ, ਮੁੰਡਿਆਂ ਲਈ ਕਾਨੂੰਨ ਹੈ ਹੀ ਨਹੀਂ ਹੈ। ਸੋ ਇਸ ਕਰਕੇ ਪੂਰੇ ਵਰਲਡ ਤੋਂ ਤੁਹਾਨੂੰ ਫੋਨ ਆ ਰਹੇ ਹੈ ਕਿ ਸਾਡੇ ਲਈ ਸੁਣਵਾਈ ਕੀਤੀ ਜਾਵੇ, ਸਾਡੇ ਤੇ ਝੂਠੇ ਕੇਸ ਕੀਤੇ ਜਾ ਰਹੇ ਹੈ। ਇਸ ਕਰਕੇ ਸਾਡੀ ਮੁਹਿੰਮ ਲੋਕਾਂ ਨੂੰ ਵੀ ਅਪੀਲ ਕਰਦੀ ਹੈ ਕਿ ਸਾਡੇ ਨਾਲ ਆ ਕੇ ਜੁੜੋ, ਤਾਂ ਕਿ ਇਸ ਮੁਹਿੰਮ ਨੂੰ ਵੱਡਾ ਕਰੀਏ ਤੇ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਈਏ।
ਅਕਸਰ ਸਮਾਜ ਦੇ ਵਿੱਚ ਇਹ ਗੱਲ ਹੁੰਦੀ ਹੈ ਬਾਈ ਕਿ ਕਹਿੰਦੇ ਕਿ ਲੜਕੀਆਂ ਕਮਜ਼ੋਰ ਆ, ਲੜਕੀਆਂ ਨਾਲ ਧੱਕਾ ਬੜਾ ਹੁੰਦਾ ਹੈ, ਤਾਂ ਉਸੇ ਕਰਕੇ ਮੁੰਡਿਆਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਮਜ਼ਬੂਤ ਹੋ, ਤੁਸੀਂ ਸਟਰੋਂਗ ਹੋ, ਤੁਸੀਂ ਝੱਲ ਲਵੋਗੇ। ਤਾਂ ਕਰਕੇ ਲੱਗਦਾ ਨਹੀਂ ਕਿ ਤਾਂ ਕਰਕੇ ਕਾਨੂੰਨ ਹੈ ਜਿਹੜੇ ਨਹੀਂ ਬਣੇ, ਜਾਂ ਹੁਣ ਤੁਹਾਨੂੰ ਕਿਉਂ ਲੱਗਦਾ ਕਿ ਬਣਨੇ ਚਾਹੀਦੇ ਆ?
ਇਸੇ ਮਜ਼ਬੂਤੀ ਦੇ ਕਾਰਨ ਮੁੰਡਿਆਂ ਨੇ ਸੋਚ ਸੋਚ ਕੇ ਕਿ ਮੈਂ ਮਜ਼ਬੂਤ ਹਾਂ, ਲੋਕ ਮੈਨੂੰ ਕੀ ਕਹਿਣਗੇ ਜਦੋਂ ਮੈਂ ਰੋਵਾਂਗਾ, ਅੱਜ ਇਹ ਦਸ਼ਾ ਹੋ ਗਈ ਕਿ ਆਪਾਂ ਸੁਸਾਈਡ ਵੱਲ ਆ ਗਏ ਹਾਂ। ਸਰਕਾਰਾਂ ਨੇ ਸਾਨੂੰ ਇਗਨੋਰ ਕਰਤਾ, ਕਦੇ ਅਸੀਂ ਆਵਾਜ਼ ਹੀ ਨਹੀਂ ਉਠਾਈ। ਸੋ ਅੱਜ ਅਸੀਂ ਨਿਕਲੇ ਹਾਂ ਤਾਂ ਕਿ ਆਪਣੀ ਪੀੜਾ ਨੂੰ ਜਦੋਂ ਸਮਾਜ ਅੱਗੇ ਰੱਖਾਂਗੇ, ਕਾਨੂੰਨ ਚੇਂਜ ਹੋਣਾ ਬਾਅਦ ਦੀ ਗੱਲ ਹੈ, ਪਹਿਲੇ ਸੁਸਾਇਟੀ ਦੀ ਸੋਚ ਨੂੰ ਚੇਂਜ ਕਰਨਾ ਬੜਾ ਜ਼ਰੂਰੀ ਹੈ। ਜਦੋਂ ਸੁਸਾਇਟੀ ਨੂੰ ਪਤਾ ਲੱਗੂਗਾ ਕਿ ਹਾਂ ਮੁੰਡਿਆਂ ਨਾਲ ਗਲਤ ਹੋ ਰਿਹਾ, ਜਦੋਂ ਅੱਗੇ ਵੱਧ ਕੇ ਆਣਗੇ, ਆਟੋਮੈਟਿਕ ਕਾਨੂੰਨ ਚੇਂਜ ਹੋਣਗੇ। ਸੋ ਸਾਡੀ ਮੁਹਿੰਮ ਹੈ ਕਿ ਪਹਿਲੇ ਸੁਸਾਇਟੀ ਜਾਗੇ, ਉਸ ਤੋਂ ਬਾਅਦ ਸਰਕਾਰਾਂ ਆਪੇ ਜਾਗ ਜਾਣ।
ਇਦਾਂ ਦਾ ਕਿਹੜਾ ਕੇਸ ਹੈ ਜਿਹੜਾ ਹਾਈਲਾਈਟਡ ਆ, ਜਿਹੜੇ ਤੁਹਾਨੂੰ ਮਤਲਬ ਝੰਜੋੜ ਕੇ ਰੱਖ ਦਿੱਤਾ ਹੋਵੇ ਬਈ, ਤੁਹਾਡੇ ਕੋਲ ਆਇਆ ਹੋਵੇ ਇਦਾਂ ਦਾ ਕੇਸ?
ਸਾਡੇ ਕੋਲ ਐਦਾਂ ਦਾ ਕੇਸ ਹੈਗਾ ਕਿ ਇੱਕ ਮੁੰਡੇ ਦਾ ਫੋਨ ਆਇਆ ਕਿ ਉਹਨੂੰ ਲੀਗਲ ਗਾਈਡੈਂਸ ਚਾਹੀਦੀ ਸੀਗੀ। ਸੋ ਡੇਜ਼ ਦੀ 200 300 ਕਾਲਸ ਆਉਣ ਦੇ ਕਾਰਨ ਆਪਾਂ ਉਹ ਕੇਸ ਨੂੰ ਟਾਈਮਲੀ ਸੁਣ ਨਹੀਂ ਪਾਏ, ਜਿਹਦੇ ਕਰਕੇ ਉਹਨੇ ਅੱਜ ਤੋਂ 7-9 ਜੁਲਾਈ ਨੂੰ ਲੁਧਿਆਣਾ ਦੁਗਰੀ ਨਹਿਰ ਦੇ ਵਿੱਚ ਛਲਾਂਗ ਮਾਰਤੀ। ਕਿਉਂ? ਕਿਉਂਕਿ ਉਹਨੂੰ ਅਸੀਂ ਮਾਈਂਡ ਤੋਂ ਕਾਉਂਸਲਿੰਗ ਨਹੀਂ ਕਰ ਪਾਏ। ਤੇ ਜਦੋਂ 14 ਜੁਲਾਈ ਨੂੰ ਉਹਦੀ ਡੈੱਡ ਬੋਡੀ ਮਿਲੀ, ਸੋ ਉਹਦੇ ਫਾਦਰ ਸਾਹਿਬ ਸਾਨੂੰ ਮਿਲੇ, ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਤੁਹਾਨੂੰ ਰੀਚ ਕੀਤਾ ਸੀਗਾ ਲੇਕਿਨ ਉਹ ਸੁਸਾਈਡ ਕਰ ਗਏ। ਉਹ ਬੜਾ ਦੁੱਖ ਹੋਇਆ ਕਿ ਅਸੀਂ ਐਡੇ ਕਾਬਿਲ ਹੋ ਨਹੀਂ ਪਾ ਰਹੇ ਹਾਂ ਲਗਾਤਾਰ ਹੋਣ ਦੇ ਬਾਅਦ ਕਿ ਅਸੀਂ ਮੁੰਡਾ ਨਹੀਂ ਬਚਾ ਪਾ ਰਹੇ। ਸੋ ਅਸੀਂ ਉਸ ਕੁੜੀ ਦੇ ਖਿਲਾਫ ਜਦੋਂ 60 ਦਿਨ ਤੋਂ ਕੋਈ ਕਾਰਵਾਈ ਨਹੀਂ ਹੋਈ, ਅਸੀਂ ਪ੍ਰੋਟੈਸਟ ਕੀਤਾ ਲੁਧਿਆਣੇ 'ਚ। ਅੱਜ ਕੁੜੀ ਤੇ ਉਹਦੀ ਫੈਮਿਲੀ ਉੱਤੇ 8 ਜਾਣਿਆਂ ਉੱਤੇ 306 ਦਾ ਪਰਚਾ ਕਰਤਾ ਤੇ ਸਾਰੀ ਫੈਮਿਲੀ ਫਰਾਰ ਹੈ। ਸੋ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਇੱਕ ਕਿੱਥੇ ਨਾ ਕਿੱਥੇ ਝੰਗੋਲ ਕੇ ਰੱਖਤਾ ਕਿ ਮੁੰਡੇ ਨੇ ਸੁਸਾਈਡ ਕਰ ਲਿਆ, ਕਿੱਥੇ ਨਾ ਕਿੱਥੇ ਇਹ ਵੀ ਲੱਗਾ ਕਿ ਜਦੋਂ ਆਵਾਜ਼ ਉਠਾਈ ਹੈ ਉਹ ਕੁੜੀ ਉੱਤੇ ਪਰਚਾ ਵੀ ਹੋਇਆ।
ਜਿਵੇਂ ਆਮ ਤੌਰ ਤੇ ਇੱਕ ਗੱਲ ਹੋਰ ਬੜੀ ਪ੍ਰਸਿੱਧ ਆ ਕਿ ਲੜਕੀਆਂ ਦੇ ਹੱਕ ਦੇ ਵਿੱਚ ਕਾਨੂੰਨ ਬੜੇ ਬਣੇ ਹੋਏ ਨੇ, ਲੱਗਦਾ ਨਹੀਂ ਕਿ ਲੜਕੀਆਂ ਨੂੰ ਇਹ ਵੀ ਆਖਿਆ ਜਾਂਦਾ ਕਿ ਹੁਣ ਲੜਕਿਆਂ ਦੇ ਬਰਾਬਰ ਆ, ਜੇਕਰ ਲੜਕੀਆਂ ਲੜਕੇ ਬਰਾਬਰ ਨੇ ਫਿਰ ਲੱਗਦਾ ਨਹੀਂ ਵੀ ਕਾਨੂੰਨ ਵੀ ਬਰਾਬਰ ਹੋਣੇ ਚਾਹੀਦੇ ਦੋਵਾਂ ਦੇ ਲਈ?
ਬਿਲਕੁਲ ਇਹ ਬਰਾਬਰ ਨਹੀਂ ਹੈ, ਤਾਂ ਹੀ ਤਾਂ ਅੱਜ ਅਸੀਂ ਸਾਰੇ ਇੱਥੇ ਖੜੇ ਆ ਨਾ। ਕਾਨੂੰਨ ਨੂੰ ਐਕਚੁਅਲੀ ਇੱਕ ਪੈਸਿਆਂ ਦੇ ਨਾਲ ਤੋਲ ਲਿਆ ਗਿਆ, ਕਿਉਂਕਿ ਜੇ ਕਾਨੂੰਨ ਬਰਾਬਰ ਹੋ ਗਏ, ਜਿਹੜੇ ਸਾਡੇ ਪੁਲਿਸ ਤੋਂ ਲੈ ਕੇ ਕੋਰਟ ਕਚਹਿਰੀਆਂ ਤੱਕ ਪੈਸੇ ਬਣ ਰਹੇ ਆ, ਅੱਜ ਤੁਸੀਂ ਦੇਖ ਰਹੇ ਹੋ ਮੈਟਰਮੋਨੀਅਲ ਕੇਸਿਸ ਬਹੁਤ ਜ਼ਿਆਦਾ ਹੋ ਗਏ। ਕਿਉਂ? ਕਿਉਂਕਿ ਇਹਦੇ 'ਚ ਪੈਸਾ ਬਣ ਰਿਹਾ। ਜਿਹੜੀ ਵੀ ਕੁੜੀ ਹੈ ਉਹਨੂੰ ਕਿਹਾ ਜਾ ਰਿਹਾ ਕਿ ਤੁਸੀਂ ਫੈਮਿਲੀ ਤੋੜੋ, ਤੁਹਾਨੂੰ 10 ਲੱਖ ਮਿਲੂਗਾ, 20 ਲੱਖ ਮਿਲੂਗਾ, 50 ਲੱਖ। ਸੁਸਾਇਟੀ ਨੂੰ, ਫੈਮਿਲੀ ਨੂੰ ਜੋੜਨ ਵੱਲ ਕਿਸੇ ਦਾ ਧਿਆਨ ਨਹੀਂ ਹੈ। ਜੇ
ਮਤਲਬ ਇੱਕ ਬਿਜ਼ਨਸ ਬਣ ਗਿਆ ਉਹ ਲੱਗਦਾ ਤੁਹਾਨੂੰ?
ਬਿਲਕੁਲ ਇੱਕ ਬਿਜ਼ਨਸ ਮਾਡਲ ਹੈ। ਤੁਸੀਂ ਘਰ ਤੋੜੋ, ਤੁਹਾਨੂੰ 20 ਲੱਖ ਮਿਲੂਗਾ, ਤੁਸੀਂ ਬਾਹਰ ਭੇਜ ਦਿਓ, ਤੁਹਾਨੂੰ 20 ਲੱਖ ਤੇ ਮੁੰਡਾ ਲਾ ਕੇ ਭੇਜੂਗਾ। ਇੱਕ ਬਿਜ਼ਨਸ ਮਾਡਲ ਹੈ। ਜੇ ਬਿਜ਼ਨਸ ਮਾਡਲ ਬੰਦ ਹੋ ਗਿਆ, ਪਤਾ ਨਹੀਂ ਕਿੰਨੇ ਘਰਾਂ ਦੀ ਫੈਮਲੀਆਂ ਆਪਣਾ ਜਿਹੜਾ ਪਾਲਣ ਪੋਸ਼ਣ ਇਹ ਮੁੰਡਿਆਂ ਦੇ ਪੈਸਿਆਂ ਨਾਲ ਚੜਾ ਰਹੀਆਂ, ਇਹ ਕਰ ਹੀ ਨਹੀਂ ਪਾਣਗੀਆਂ। ਸੋ ਇੱਕ ਬਿਜ਼ਨਸ ਮਾਡਲ ਦੀ ਤਰੀਕੇ ਨਾਲ ਇਹਨੂੰ ਯੂਜ਼ ਕਰ।
ਸਮਾਜ ਦੇ ਵਿੱਚ ਵੱਡੇ ਪੱਧਰ ਤੇ ਕਹਿੰਦੇ ਜਿਹੜੇ ਰੇਪ ਕੇਸਿਸ ਨੇ ਉਹ ਵੀ ਬੜੇ ਫੇਕ ਪਾਏ ਜਾਂਦੇ ਆ।
ਬਿਲਕੁਲ, ਸਾਡੇ ਕੋਲ ਰੀਸੈਂਟ ਇੱਕ ਕੇਸ ਆਇਆ, ਮੁੰਡਾ ਤੇ ਕੁੜੀ ਦੋਨੋਂ ਆਪਸੀ ਰਿਲੇਸ਼ਨ 'ਚ ਸੀਗੇ। 3 ਸਾਲ ਬਾਅਦ ਕੁੜੀ ਮੁੱਕਰ ਗਈ ਵਿਆਹ ਤੋਂ ਬਾਅਦ, ਤੇ ਕੁੜੀ ਨੇ ਐਲੀਗੇਸ਼ਨ ਲਗਾਤੇ ਕਿ ਮੇਰੇ ਨਾਲ ਧੱਕਾ ਕਰ ਰਿਹਾ ਸੀ, ਬਾਹਰ ਜਾਣ ਦਾ ਝਾਂਸਾ ਦੇ ਕੇ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦਾ। ਅੱਜ ਉਹ ਮੁੰਡਾ ਜੇਲ੍ਹ 'ਚ ਬੈਠਾ, 3 ਮਹੀਨੇ ਹੋ ਗਏ। ਉਹਦਾ ਬਾਪ ਸਾਡੇ ਕੋਲ ਆ ਕੇ ਗੁਹਾਰ ਲਾ ਰਿਹਾ ਕਿ ਮੇਰੇ ਮੁੰਡੇ ਨੂੰ ਬਚਾ ਲਓ। ਤੇ ਅੱਧਾ 74% ਮੁੰਡੇ ਵਿਚਾਰੇ ਝੂਠੇ ਰੇਪ ਕੇਸ 'ਚ ਜੇਲ੍ਹ 'ਚ ਬੈਠੇ, ਕੋਈ ਇਨਵੈਸਟੀਗੇਸ਼ਨ ਨਹੀਂ ਹੈ। ਕੁੜੀ ਦਾ ਸਿਰਫ ਇੱਕ ਬਿਆਨ ਮੁੰਡੇ ਨੂੰ 2-2 3-3 ਸਾਲ ਲਈ ਜੇਲ੍ਹਾਂ 'ਚ ਪਾ ਦਿੰਦਾ। ਸੋ ਇਸ ਕੇਸਿਸ ਦੀ ਇਨਵੈਸਟੀਗੇਸ਼ਨ ਹੋਣੀ ਬੜੀ ਜ਼ਰੂਰੀ ਹੈ।
ਤੁਹਾਡੀ ਜਿਹੜੀ ਟੀਮ ਹੈ ਹੁਣ ਕਿੰਨੀ ਵੱਡੀ ਟੀਮ ਆ ਤੁਹਾਡੀ ਜੋ ਕੰਮ ਕਰ ਰਹੀ ਹੈ Punjab?
ਸਾਡੇ 110 ਵਲੰਟੀਅਰਸ ਟੋਟਲ ਕੰਮ ਕਰ ਰਹੇ ਆ ਆਲ ਓਵਰ ਇੰਡੀਆ 'ਚ, ਜਿਹੜੇ ਕੋਈ ਲੀਗਲ ਗਾਈਡੈਂਸ ਵਾਲੇ ਆ, ਕੋਈ ਐਡਵੋਕੇਟਸ ਹੈ, ਕੋਈ ਹੈਲਪਲਾਈਨ ਨੰਬਰਸ ਤੇ ਕੰਮ ਕਰ ਰਹੇ ਹੈ। ਸੋ ਅਲੱਗ-ਅਲੱਗ ਟੀਮ ਅਲੱਗ-ਅਲੱਗ ਜ਼ੋਨ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਪਣੀ ਆਪਣੀ ਰਿਸਪੌਂਸਿਬਿਲਟੀ ਨਿਭਾ ਰਹੀ ਹੈ। ਸੋ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਤੱਕ ਵੀਡੀਓ ਪਹੁੰਚ ਰਹੀ ਹੈ, ਤੁਸੀਂ ਸਾਡੇ ਤੱਕ ਰੀਚ ਕਰੋ ਤਾਂ ਕਿ ਅਸੀਂ ਸਾਰੇ ਆਪਣੇ ਆਪਣੇ ਜ਼ੋਨ 'ਚ ਸੰਭਾਲ ਕੇ ਇਸ ਮੁਹਿੰਮ ਨੂੰ ਵੱਡਾ ਕਰ ਸਕੀਏ।
ਸਰਕਾਰ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਤੁਹਾਡੀ ਗੱਲਬਾਤ ਚੱਲੀ ਕੋਈ ਕਾਨੂੰਨ ਬਣਾਉਣ ਦੇ ਹਾਲੇ ਤੱਕ ਕੋਈ ਚੱਲ ਰਹੀ ਉਦਾਂ ਦੀ ਗੱਲ ਤੁਹਾਡੀ ਕੋਈ ਕਿਸੇ ਨਾਲ?
ਨਹੀਂ, ਸਰਕਾਰਾਂ ਨੂੰ ਅਸੀਂ ਮੰਗ ਪੱਤਰ ਦਿੰਦੇ ਰਹਿੰਦੇ ਹਾਂ, ਬਟ ਸਰਕਾਰਾਂ ਨੂੰ ਇੱਕ ਮਹਿਲਾ ਵੋਟ ਬੈਂਕ ਬਣਾ ਲਿਆ ਸਰਕਾਰਾਂ ਨੇ। ਉਹਨਾਂ ਨੂੰ ਪਤਾ ਕਿ ਅਸੀਂ ਜੇ ਮਹਿਲਾ ਬਾਰੇ ਕੁਝ ਬੋਲਿਆ ਤਾਂ ਸਾਨੂੰ ਵੋਟਾਂ ਨਹੀਂ ਪੈਣੀਆਂ। ਉਹਨਾਂ ਨੇ ਐਤਕੀ ਤੁਸੀਂ ਦੇਖਿਆ ਹੋਣਾ, ਭਗਵੰਤ ਮਾਨ ਜੀ ਨੇ ਕਿਹਾ ਕਿ ਮਹਿਲਾ ਦੇ ਅਕਾਊਂਟ 'ਚ 1100 ਰੁਪਇਆ ਆਊਗਾ ਵੋਟਾਂ ਤੋਂ ਪਹਿਲੇ। ਕਿਉਂ ਬੰਦਿਆਂ ਦੇ ਅਕਾਊਂਟ 'ਚ ਕਿਉਂ ਨਹੀਂ ਆਊਗਾ? ਬੰਦਿਆਂ ਲਈ ਕੁਝ ਵੀ ਅਨਾਉਂਸ ਕਿਉਂ ਨਹੀਂ ਹੁੰਦਾ? ਉਹਨਾਂ ਦੇ ਮੈਨੀਫੈਸਟੋ 'ਚ ਜਿਹੜਾ VOTING ਤੋਂ ਪਹਿਲੇ ਹੁੰਦਾ, ਉਹਨਾਂ ਦੇ ਮੈਨੀਫੈਸਟੋ 'ਚ ਬੰਦਿਆਂ ਬਾਰੇ ਇੱਕ ਰਾਈਟ ਨਹੀਂ ਲਿਖਿਆ ਹੁੰਦਾ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਮਹਿਲਾ ਵੋਟ ਬੈਂਕ ਹੈ, ਜੇ ਉਹਨਾਂ ਬਾਰੇ ਕੁਝ ਅਸੀਂ ਕਵਾਂਗੇ ਸਾਰਾ ਕੁਝ ਹੀ ਟੁੱਟ ਜਾਣਾ। ਇਸ ਕਰਕੇ ਸਰਕਾਰਾਂ ਸਾਡੇ ਵੱਲ ਕੋਈ ਧਿਆਨ ਨਹੀਂ ਹੈ।
ਜਿਵੇਂ ਸਮਾਜ 'ਚ ਕਹਿੰਦੇ ਆ ਕਿ ਲੜਕੀਆਂ ਸੁਰੱਖਿਅਤ ਨਹੀਂ ਹੈ, ਲੜਕੀਆਂ ਇਕੱਲੀਆਂ ਨਹੀਂ ਚਾਹਦੀਆਂ, ਲੱਗਦਾ ਵੀ ਹੁਣ ਲੜਕੇ ਵੀ ਜਿਹੜੇ ਸੁਰੱਖਿਅਤ ਨਹੀਂ ਰਹੇ ਸਮਾਜ ਦੇ ਵਿੱਚ?
ਬਿਲਕੁਲ ਸੁਰੱਖਿਅਤ ਨਹੀਂ ਹੈ। ਉਹਨਾਂ ਨੂੰ ਮਰਨ ਉੱਤੇ ਮਜਬੂਰ ਕੀਤਾ ਜਾ ਰਿਹਾ। ਜੇ ਵੈਸੇ ਨਹੀਂ ਮਰ ਰਹੇ, ਝੂਠੇ ਕੇਸ ਪਾ ਦਿਓ, ਝੂਠੇ ਕੇਸ ਨਹੀਂ ਪਾ ਰਹੇ, ਉਹਨਾਂ ਦੀ ਮਾਪਿਓ ਨੂੰ ਖਿੱਚ ਲਓ, ਉਹਨਾਂ ਦੇ ਮਾਪਿਓ ਨੂੰ, ਉਹਨਾਂ ਦੀ ਭੈਣਾਂ ਨੂੰ ਖਿੱਚ ਲਓ। ਜਦੋਂ ਤੱਕ ਅੱਜ ਦੇ ਟਾਈਮ 'ਚ ਬੰਦਾ ਮਰ ਨਹੀਂ ਜਾਂਦਾ ਨਾ ਝੂਠੇ ਕੇਸਾਂ ਤੋਂ, ਉਦੋਂ ਤੱਕ ਸਮਾਜ 'ਚ ਪੁਲਿਸ ਤੋਂ ਲੈ ਕੇ ਕੋਰਟ ਕਚਹਿਰੀ ਤੱਕ ਕੋਈ ਉਹਦਾ ਪਿੱਛਾ ਨਹੀਂ ਛੱਡ ਰਿਹਾ।
ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕਿਸ ਤਰੀਕੇ ਨਾਲ ਕਰ ਸਕਦੇ ਨੇ ਵੀਰੇ?
ਸਾਡੇ ਹੈਲਪਲਾਈਨ ਨੰਬਰ ਚੱਲ ਰਿਹਾ, ਆਵਾਜ਼ ਪਾਵਰ ਆਫ ਮੈਨ ਸਾਡੀ ਵੈਬਸਾਈਟ ਹੈ, ਸਾਡੇ ਇੰਸਟਾਗ੍ਰਾਮ, ਫੇਸਬੁੱਕ, ਸਾਰੇ social ਮੀਡੀਆ ਤੇ ਪੇਜ ਹੈ। ਸੋ ਉਹਨਾਂ ਤੇ ਨੰਬਰ ਸਾਡੀ ਟੀਮ ਬੈਠੀ ਹੋਈ ਹੈ, ਉਹਨਾਂ ਨੂੰ ਕੰਟੈਕਟ ਕਰਕੇ ਸਾਡੀ ਟੀਮ ਨਾਲ ਜਿਹੜੇ ਵੀ ਤੁਸੀਂ ਗਾਈਡੈਂਸ ਚਾਹੀਦੀ ਹੈ, ਚਾਹੇ ਕੇਸਿਸ ਸ਼ੁਰੂ ਹੋਏ ਹੈ ਜਾਂ ਲੱਗ ਚੁੱਕੇ ਹੈ, ਤੁਹਾਡੇ ਪੇਰੈਂਟਸ ਪਰੇਸ਼ਾਨ ਹੈ, ਤੁਸੀਂ ਬਾਹਰਲੇ ਦੇਸ਼ ਬੈਠੇ ਹੋ, ਸੋ ਸਾਰੇ ਨੰਬਰਸ ਹੈ, ਉਹ ਟਾਈਮ ਟੂ ਟਾਈਮ ਤੁਹਾਨੂੰ ਪਤਾ ਲੱਗ ਜੂ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਗੱਲਬਾਤ ਕਰਨ ਲਈ।
Thank you so much.
ਜੀ।